ਉਹ ਚੱਲ ਚੱਲ ਚੱਲ
ਚੱਲ ਚੱਲ।
ਆਂਦੀ ਆਇਓ ਯਾਰ, ਆਂਦੀ। ਯਾਰ ਚੱਲ ਯਾਰ, ਚੱਲ ਗਿਆ। ਉਹ ਨਾ ਕਰ ਯਾਰ ਐਵੇਂ। ਉਹ ਤੂੰ ਥੱਲੇ ਉਤਰੇਂਗਾ, ਬਿਨਾਂ ਪੁੱਛੇ ਸਾਡੇ ਚੜੀ ਜਾਂਦੇ ਜੀ।
ਥੱਲੇ ਉਤਰ ਯਾਰ।
ਨਹੀਂ, ਸਰਪੰਚ ਮੇਰਾ ਭਰਾ ਥੱਲੇ ਉਤਰ, ਇਹ ਗੱਲ ਥੋੜੀ ਆ। ਨਹੀਂ ਨਹੀਂ, ਤੂੰ ਥੱਲੇ ਉਤਰ।
ਥੱਲੇ ਉਤਰ ਯਾਰ ਉਸਤਾਦ।
ਮੈਂ ਫੜਾ ਦੂੰਗਾ ਲਗੇ ਆਹ ਕੰਮ ਨਾ ਕਰ।
ਆ ਮਾਤਾ ਸੱਟ ਨਾ ਲਵਾ ਲਈ।
ਪਿੰਡਾਂ ਦੇ ਸਮਾਨ ਵੰਡਣ ਆਏ ਆ ਤੇ ਆ ਜ਼ਬਰਦਸਤੀ ਵੇਖੋ, ਆ ਟਰਾਲੀਆਂ ਆ ਇੱਧਰ ਕਰ, ਇੱਧਰ ਕਰ ਇੱਕ ਮਿੰਟ।
ਟਰਾਲੀਆਂ ਦੇ ਚੜ ਗਏ ਆ।
ਆ ਜ਼ਰੂਰੀ ਦਾ ਸਮਾਨ ਅਸੀਂ ਦੋ ਕਿਲੋ ਪਿੰਡਾਂ ਨੂੰ ਦੇਣੇ ਆ। ਆ ਮਗਰ ਚੜ੍ਹ ਚੜ੍ਹ ਕੇ ਕੱਲ ਨੂੰ ਕੋਈ ਸੱਟ ਲੱਗ ਗਈ ਕਿਸੇ ਦੇ, ਕੌਣ ਜ਼ਿੰਮੇਵਾਰ ਆ? ਫੋਨ ਤੱਕ ਜਾਣ ਦੇ ਚੀਜ਼ਾਂ ਆ। ਆ ਅਜਨਾਲੇ ਰਮਦਾਸ ਨੂੰ ਆ ਹਾਲਾਤ ਦੇ ਮੋਟਰਸਾਈਕਲ ਮਗਰ ਲਾ ਕੇ ਨਾ, ਇੱਧਰ ਕਰ। ਆ ਆ ਆ ਨਾ ਸਾਨੂੰ ਇਹਦਾ ਪਤਾ ਵੀ ਇੱਦਾਂ ਗੜੀ ਮਗਰ ਆ ਮਾਤਾ ਦੇ ਵੇਖੋ।
ਆ ਮਾਰੀ ਕੈਮਰਾ, ਆ ਮਾਤਾ ਨੂੰ ਵੇਖਾ ਯਾਰ, ਵੇਖੋ।
ਨਾਲੇ ਅਸੀਂ ਸਮਾਨ ਵੰਡਣ ਡਿਆ ਤੇ ਨਾਲੇ ਖੋਹ ਕਰਨ ਡਿਆ ਸਾਡੇ ਕੋਲ। ਟਰਾਲੀਆਂ ਤੇ ਚੜ੍ਹ ਕੇ ਵੇਖੋ
ਜ਼ਬਰਦਸਤੀਆਂ ਕਰਨ ਡਿਆ ਜੇ।
ਆ ਮੋਟਰਸਾਈਕਲ ਤੱਕ ਮਗਰ ਲਾ ਲਿਆ ਵੇਖੋ। ਆਹ ਕੰਮ ਇਹ
ਬੰਦੀ ਥੋੜਾ ਭਾਈ, ਇਹ ਗੱਲ ਆ ਲੋਕਾਂ ਦਾ।
ਉਹ ਤਾਰ ਤੋਂ ਪਤਾ ਨਹੀਂ ਯਾਰ।
ਵਾਲੇ ਦੀ ਮਾਤਾ।
ਫੜਾ ਯਾਰ, ਫੜਾ ਯਾਰ,
ਉਧਰ ਆ ਜਾ ਆ ਬਣੇ। ਕਿਰਪਾ ਫੜਾ ਯਾਰ।
ਫੜਾ ਯਾਰ, ਫੜਾ ਉਰੇ। ਫੜਾ ਦੋ।
ਇੱਥੇ ਇਹੋ ਕੁਛ ਹੀ ਰਹਿਣਾ। ਦੋ ਜੇ ਭਾਈ, ਦੋ ਭਾਈ ਯਾਰ।
ਓਏ ਆ ਫੜਾ ਦੇ।
ਓਏ ਆ ਪੀਸ ਕੱਢ ਕੱਢ ਫੜਾਈ ਜਾ ਯਾਰ। ਆਪਣੇ ਓਏ ਆ ਫੜ ਯਾਰ ਉੱਤਰ ਹੁਣ ਨਾ ਮੇਰਾ। ਇਹ ਧੱਕਾ ਜਿਹੜੇ ਆਮ ਧੱਕਾ ਕਰੀਦਾ ਯਾਰ, ਤੁਹਾਡੇ ਵਾਸਤੇ ਹੀ ਆਏ ਆ। ਇਹ ਚੰਗੀ ਥੋੜਾ ਗੱਲ ਆ ਕੋਈ। ਤੇਰੀਆਂ ਕਿੰਨੀਆਂ ਪਾਈ ਆ? ਚਾਰ ਚਾਰ ਮੰਗਾ
ਫੜਾ ਆਪਣੀਆਂ ਯਾਰ। ਆ ਵੀ ਫੜਾ ਦੇ।
ਆ ਬੱਚੇ ਵਾਲੇ ਨੂੰ ਕਰੋ, ਬੱਚੇ ਵਾਲੇ ਨੂੰ ਫੜਾ ਦਿਓ, ਬੱਚੇ ਵਾਲੇ ਨੂੰ ਫੜਾਓ, ਬੱਚੇ ਵਾਲੇ ਨੂੰ ਸਿੰਗਲ ਹੀ ਆ, ਇੱਥੇ ਫੜਾ ਦਿਓ, ਵਿੱਚੀ ਲਵਾ ਕੱਟ ਨਾਲ ਲਵਾ ਲਿਓ ਭਰਾ।
ਚੱਲ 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 ਯਾਰ।
ਤੁਹਾਨੂੰ ਮਿਲਣਾ ਸੀ।
ਚਾਰ ਜਗ੍ਹਾ ਲਾ ਲਾ ਤਾਂ ਤੁਹਾਨੂੰ ਸਾਰਿਆਂ ਇਹ ਲਿਸਟ ਬਣਾਈ, ਸਾਰਿਆਂ ਨੂੰ ਮਿਲਣਾ ਹੈ। ਇਹ ਨਹੀਂ ਸਾਡੀਆਂ ਤਿੰਨ ਦਸ ਟਰਾਲੇ ਅਸੀਂ ਪਿੱਛੇ ਭਰੇ ਸੀ, ਦਸ ਟਰਾਲੇ ਵੀ ਆਪਾਂ ਆ ਆ ਜੇ ਆ ਇਦਾਂ ਦੀ ਆਪਾਂ ਗੁੰਡਾਗਰਦੀ ਕੀਤੀ ਨਾ, ਤੇ ਮੁਸਲਮਾਨ ਆਏ ਤੇ ਉਹਨਾਂ ਟਰਾਲੀਆਂ ਦੇ ਚੜ੍ਹ ਕੇ ਖੋਲਿਆ। ਜਿਹੜੇ ਸਾਡੇ ਸਹਾਇਤਾ ਕਰਦੇ ਨਾ, ਉਹਨਾਂ ਲੋਕਾਂ ਬੰਦ ਹੋ ਜਾਣੇ ਤੇ ਭਾਈ ਸਾਹਿਬ ਅਸੀਂ ਔਖੇ ਹੋ ਜਾਵਾਂਗੇ। ਇਹ ਚੀਜ਼ ਨਹੀਂ ਮਿਲਣੀ ਅਜੇ। ਤੁਹਾਡੇ ਦਾ ਨੁਕਸਾਨ ਬੜਾ ਜੇ, ਤੁਹਾਡਾ ਜੇ ਪਾਣੀ ਚੱਲਣ ਡਿਆ ਜੇ। ਹੱਥ ਜੋੜ ਕੇ ਬੰਨ ਕੇ ਮੇਰੀ ਬੇਨਤੀ ਆ ਵੀ ਤਰੀਕਾ ਰੱਖੋ ਕੋਈ, ਤਰੀਕਾ ਰੱਖੋ ਤਾਂ ਸਿਦਕ ਰੱਖੋ ਕੋਈ। ਐਡੀ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ, ਕਿਹੜੀ ਗੱਲ ਆ? ਇਹ ਥੋੜਾ ਵੀ ਆਪਾਂ ਤਰਪਾਲਾਂ ਹੀ ਖਾਣੀਆਂ ਜਾਂ ਪਿਆਣੀਆਂ ਅੱਗੇ ਕੋਈ ਨਹੀਂ। ਮਹਾਰਾਜ ਨੇ ਉੱਤੋਂ ਕਰਤੀ ਕਿਰਪਾ, ਉਹਨੂੰ ਚਾਹੀਦੀ ਜੀ ਭੈਣਾ। ਹਾਂ, ਪਰ ਇਹ ਗੱਲ ਨਹੀਂ ਚੰਗੀ। ਆਪਾਂ ਪੰਜਾਬੀ, ਆਪਾਂ ਇਹ ਭੱਜ ਕੇ ਕਰਕੇ ਸਾਨੂੰ ਸੱਟਾਂ ਲਾ ਦੇਣ ਤੱਕ ਗਏ ਤੁਸੀਂ ਯਾਰ, ਬਣਦੀ ਗੱਲ ਕੋਈ? ਦੋ ਵਾਰੀ ਭਾਈ ਸਾਹਿਬ ਸਾਡੇ ਡਿੱਗੇ ਨੇ, ਦੋ ਵਾਰੀ, ਤਿੰਨ ਵਾਰੀ ਮੈਂ ਡਿੱਗਣ ਪਿਆ, ਵੀਰ ਮੁੰਡਾ ਸਾਡਾ ਅੱਗੇ।
ਓਏ ਓਏ, ਰੁਕ ਜਾ, ਰੁਕ ਜਾ।
ਯਾਰ ਸਿਮਰ ਯਾਰ, ਕੀ ਕਰਦੇ ਯਾਰ? ਮੈਂ ਅੱਗੇ ਕਿਹਾ ਨਾ ਕਰੋ।
ਦੇ ਦਿਓ ਭਾਈ, ਵੰਡ ਦੋ, ਵੰਡ ਦੋ ਜਿਹੜੀਆਂ ਗਿਆ। ਥੱਲੇ ਉਤਰੋ ਪਾਪਾ, ਥੱਲੇ ਉਤਰੋ।
ਇੱਕ ਪਿੰਡ ਮੇਰਾ ਚੋਣ ਨਹੀਂ ਜਾ ਰਿਹਾ, ਕਮਰੇ ਬੜੀ ਚੋਣ ਨਹੀਂ ਭਾਈ, ਲਿਆਣੀ ਇੱਕ ਦੇ ਦੋ ਭਾਈ, ਭਾਈ ਸਾਹਿਬ।
ਯਾਰ ਚੱਲ ਪਰੇ।
ਬਾਅਦ 'ਚ ਮਿਲਦੇ।
ਬੰਦੀ ਗੱਲ ਆ, ਬੰਦੀ ਗੱਲ।
ਸ਼ਾਹ ਸ਼ਾਹ ਆ ਕੰਮ ਨਾ ਕਰ ਯਾਰ, ਕੱਢ ਕੇ ਦੇ ਯਾਰ, ਇੱਕ ਪੀਸ ਕੱਢ ਕੇ ਦੇ।
ਤਰਪਾਲ ਨਹੀਂ ਮਿਲੀ। ਇਹਨੂੰ ਦੇ ਲੈ ਯਾਰ, ਸਾਟ ਯਾਰ ਦੇਣੇ ਤੋਂ ਪਹਿਲਾਂ ਹੋ ਰਿਹਾ, ਥੱਲੇ ਦੇਣੇ ਆ।